ਕਿ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਵਾ ਦਿੱਤਾ। ਅਸਲ ਦੇ ਵਿੱਚ ਗੁਰਸੇਵਕ ਸਿੰਘ ਅੰਟਾਲ ਨਾਂ ਦਾ ਵਿਅਕਤੀ ਅ, ਗੁਰਲਾਲ ਸਿੰਘ ਖਿਲਾਫ ਪ੍ਰੈਸ ਕਾਨਫਰੰਸ ਕਰਨੀ ਚਾਹੁੰਦਾ ਸੀ। ਢਾਈ ਵਜੇ ਪ੍ਰੈਸ ਕਾਨਫਰੰਸ ਦਾ ਟਾਈਮ ਸੀ, ਪਰ ਇੱਕ ਵਜੇ ਮੋਹਾਲੀ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਸਾਥੀਆਂ ਦਾ ਕਹਿਣਾ ਹੈ ਕਿ ਗੁਰਸੇਵਕ ਸਿੰਘ ਨੇ ਕੱਚੇ ਚਿੱਠੇ ਪੇਸ਼ ਕਰਨੇ ਸੀ ਗੁਰਲਾਲ ਸਿੰਘ ਘਨੌਰ ਦੇ, ਜਿਸ ਕਾਰਨ ਸ਼ੰਭੂ ਥਾਣੇ ਦੀ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਲੈ ਗਈ ਆ। ਸੋ ਸ਼ੰਭੂ ਥਾਣੇ ਦੀ ਪੁਲਿਸ ਮੋਹਾਲੀ ਆ ਕੇ ਗ੍ਰਿਫਤਾਰ ਕਰਕੇ ਲੈ ਕੇ ਗਈ ਆ। ਪੁਲਿਸ ਕੋਲ ਕੋਈ ਕਿਸੇ ਵੀ ਤਰ੍ਹਾਂ ਦੇ ਵਾਰੰਟ ਨਹੀਂ ਸੀ, ਕੋਈ ਗੁਰਸੇਵਕ ਸਿੰਘ ਤੇ ਕੋਈ ਕੇਸ ਨਹੀਂ ਚੱਲਦਾ ਸੀ। ਸੋ ਨੌਜਵਾਨ, ਉਹਦੇ ਜਿਹੜੇ ਸਾਥੀ ਨੌਜਵਾਨ ਨੇ, ਉਹਨਾਂ ਨੇ ਫਿਰ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਬਰੀਫ ਕੀਤਾ, ਉਹਨਾਂ ਨੇ ਸ਼ਰੇਆਮ ਦੋਸ਼ ਲਾਏ ਕਿ ਘਨੌਰ ਨੇ, ਐਮਐਲਏ ਘਨੌਰ ਵਾਲੇ ਨੇ ਆਪਣੀ ਦੋ ਏਕੜ ਜ਼ਮੀਨ ਬਚਾਉਣ ਵਾਸਤੇ ਅ, ਘੱਗਰ ਦਰਿਆ ਦੇ ਵਿੱਚ ਇੱਕ ਦੀਵਾਰ ਬਣਾ ਲਈ ਆ। ਪਹਿਲਾਂ ਵੀ ਇਹ ਮਾਮਲਾ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਉਠਾਇਆ ਸੀ, ਜਿਨ੍ਹਾਂ ਕਿਹਾ ਸੀ ਕਿ ਪ੍ਰਸ਼ਾਸਨ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ।